ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਘ ਦੀ ਤਿਆਰੀ ਹੋ ਰਹੀ ਸੀ। ਜਦੋਂ ਸਾਰੇ ਦੇਵੀ ਭਗਤ ਇਕੱਠੇ ਹੋ ਗਏ ਤਾਂ ਇਹ ਸੰਘ ਨਿਯਤ ਕੀਤੇ ਸਮੇਂ ਅਨੁਸਾਰ ਪਿੰਡੋਂ ਦਰਸ਼ਨਾਂ ਲਈ ਤੁਰ ਪਿਆ। ਹੱਥ ਵਿੱਚ ਲਾਲ ਰੰਗ ਦਾ ਝੰਡਾ ਫੜਿਆ ਹੋਇਆ ਦੇਵੀ ਭਗਤਾਂ ਦਾ ਸੰਘ ਸਫ਼ਰ ਕਰਦਾ ਕਰਦਾ ਰਾਵੀ ਦੇ ਕੰਢੇ ਦੇ ਨੇੜੇ ਪਹੁੰਚ ਗਿਆ। ਰਾਤ ਕਿਸੇ ਪਿੰਡ ਵਿੱਚ ਆਰਾਮ ਕੀਤਾ। ਸਵੇਰੇ ਲਹਿਣਾ ਜੀ ਨੇ ਕਿਹਾ, ਭਗਤੋ, ਤੁਸੀਂ ਸਾਰੇ ਇੱਥੇ ਠਹਿਰੋ, ਮੈਂ ਕਰਤਾਰਪੁਰੋਂ ਹੋ ਆਵਾਂ। ਸੰਘ ਨੂੰ ਛੱਡ ਕੇ ਆਪ ਘੋੜੀ ਤੇ ਚੜ੍ਹ ਕੇ ਤੁਰ ਪਏ। ਜੰਗਲ ਤੇ ਸਰਕੜਾ ਬੜਾ ਸੀ। ਮਨ ਵਿੱਚ ਵਿਚਾਰ ਆਈ, ਕੋਈ ਮਨੁੱਖ ਮਿਲ ਪਵੇ ਤਾਂ ਉਸ ਤੋਂ ਕਰਤਾਰਪੁਰ ਦਾ ਰਾਹ ਪੁੱਛ ਲਈਏ। ਸੱਚ ਕਿਹਾ ਹੈ ਭਾਈ ਗੁਰਦਾਸ ਜੀ ਨੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਇਸੇ ਕਥਨ ਅਨੁਸਾਰ ਸਤਿਗੁਰੂ ਜੀ ਅੱਗੋਂ ਰਾਹ ਵਿੱਚ ਮਿਲ ਪਏ, ਪਰ ਲਹਿਣਾ ਜੀ ਜਾਣਦੇ ਨਹੀਂ ਸਨ। ਪੁੱਛ ਕੀਤੀ, ਮੈਂ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਕਰਤਾਰਪੁਰ ਜਾਣਾ ਹੈ, ਤੁਸੀਂ ਮੈਨੂੰ ਰਾਹ ਦੱਸ ਦਿਓ। ਸਾਹਿਬਾਂ ਨੇ ਬੜੇ ਪ੍ਰੇਮ ਨਾਲ ਕਿਹਾ, ਪੁਰਖਾ, ਰਾਹ ਕੁਝ ਵਿਖੜਾ ਹੈ, ਚੱਲ ਮੈਂ ਤੈਨੂੰ ਛੱਡ ਆਉਂਦਾ ਹਾਂ, ਮੇਰੇ ਮਗਰ ਘੋੜੀ ਲਈ ਆ। ਚੱਲ ਪਏ। ਕਰਤਾਰਪੁਰ ਪੁੱਜ ਕੇ ਸਤਿਗੁਰਾਂ ਨੇ ਕਿਹਾ, ਪੁਰਖਾ, ਉੱਥੇ ਘੋੜੀ ਬੰਨ੍ਹ ਦੇ, ਇੱਥੋਂ ਪੱਠੇ ਪਾ ਦੇ, ਉਹ ਜਲ ਹੈ, ਹੱਥ ਪੈਰ ਧੋ ਕੇ ਇਹ ਧਰਮਸ਼ਾਲਾ ਹੈ ਜਿਸ ਦਾ ਤੁਸੀਂ ਪਤਾ ਪੁੱਛਿਆ ਸੀ। ਲਹਿਣਾ ਜੀ ਨੇ ਘੋੜੀ ਬੱਧੀ, ਪੱਠੇ ਪਾਏ, ਪੰਜ ਇਸ਼ਨਾਨਾ ਕੀਤਾ, ਅੰਦਰ ਚਲੇ ਗਏ। ਜਾ ਕੇ ਮੱਥਾ ਟੇਕਿਆ, ਚਰਨ ਧੂੜ ਲਾਈ। ਜਦੋਂ ਦਰਸ਼ਨਾਂ ਲਈ ਨੇਤਰ ਸਾਹਮਣੇ ਕੀਤੇ ਤਾਂ ਸਿਰ ਨੀਵਾਂ ਹੋ ਗਿਆ, ਅੱਖਾਂ ਵਿੱਚ ਵੈਰਾਗ ਦੇ ਹੰਸੂ ਆ ਗਏ, ਮਨ ਪਛਤਾਵਾ ਕਰਨ ਲੱਗ ਪਿਆ, ਹੱਥ ਜੁੜ ਗਏ, ਬੁੱਲ੍ਹ ਖੁੱਲ੍ਹੇ, ਜੀਭ ਨੇ ਬੇਨਤੀ ਕੀਤੀ, ਮਹਾਰਾਜ ਖਿਮਾ ਕਰਨੀ, ਮੈਥੋਂ ਬੜੀ ਭਾਰੀ ਗਲਤੀ ਤੇ ਬੇਅਦਬੀ ਹੋਈ ਹੈ। ਮੈਂ ਘੋੜੀ ਤੇ ਚੜ੍ਹਿਆ ਆਇਆ ਹਾਂ, ਤੁਸੀਂ ਪੈਦਲ ਤੁਰੇ ਆਏ, ਮੈਂ ਬਿਰਧ ਜਾਣ ਕੇ ਵੀ ਆਪ ਜੀ ਦਾ ਸਤਿਕਾਰ ਨਹੀਂ ਕਰ ਸਕਿਆ, ਮੈਨੂੰ ਬਖਸ਼ ਲਵੋ। ਕਹਿੰਦਾ ਕਹਿੰਦਾ ਚਰਨਾਂ ਤੇ ਢਹਿ ਪਿਆ, ਨੇਤਰਾਂ ਦੇ ਜਲ ਨਾਲ ਚਰਨ ਧੋ ਦਿੱਤੇ। ਮਹਾਰਾਜ ਨੇ ਪਿਆਰ ਦਿੱਤਾ, ਸਿਰ ਆਪਣੇ ਕਰ ਕਮਲਾਂ ਨਾਲ ਚੁੱਕਿਆ ਚਰਨਾਂ ਤੋਂ ਅਤੇ ਕਿਹਾ, ਪੁਰਖਾ ਸਾਵਧਾਨ ਹੋ, ਦੱਸ ਗੱਲ ਕੀ ਹੈ, ਕਿੱਥੋਂ ਆਇਆ ਹੈ, ਤੇਰਾ ਨਾਮ ਕੀ ਹੈ? ਲਹਿਣਾ ਜੀ, ਮਹਾਰਾਜ ਮੈਂ ਖਡੂਰ ਸਾਹਿਬ ਦੇ ਕੋਲ ਪਿੰਡ ਸੰਘਰ ਹੈ, ਉੱਥੋਂ ਚੱਲ ਕੇ ਦਰਸ਼ਨਾਂ ਲਈ ਆਇਆ ਹਾਂ, ਨਾਮ ਦਾਸ ਦਾ ਲਹਿਣਾ ਹੈ। ਇਹ ਸੁਣ ਕੇ ਸਤਿਗੁਰੂ ਜੀ ਮੁਸਕਰਾਏ ਤੇ ਕਹਿਣ ਲੱਗੇ, ਵਾਹ ਵਾਹ, ਬੜਾ ਚੰਗਾ ਹੋ ਗਿਆ, ਤੂੰ ਲੈਣਾ ਹੈ ਤਾਂ ਅਸਾਂ ਦੇਣਾ ਹੈ। ਤੂੰ ਆਪਣਾ ਲਹਿਣਾ ਲੈਣ ਲਈ ਆਪੇ ਆ ਗਿਆ ਹੈ। ਦੂਜੀ ਗੱਲ, ਲਹਿਣੇਦਾਰ ਹਮੇਸ਼ਾ ਆਪਣੇ ਦੇਣਦਾਰਾਂ ਦੀ ਘਰੀਂ ਘੋੜੀਆਂ 'ਤੇ ਚੜ੍ਹ ਕੇ ਹੀ ਆਉਂਦੇ ਜਾਂਦੇ ਸਨ। ਤੂੰ ਕੋਈ ਗਲਤੀ ਨਹੀਂ ਕੀਤੀ, ਭਰਮ ਨਾ ਕਰ, ਕਰਤਾਰ ਸਭ ਭਲੀ ਕਰਦਾ ਹੈ। ਇਹ ਸੁਣ ਕੇ ਲਹਿਣਾ ਜੀ ਦਰਵ ਹੋ ਗਏ, ਨਿਸ਼ਾ ਹੋ ਗਈ, ਮਨ ਨੂੰ ਸ਼ਾਂਤੀ ਆ ਗਈ, ਅੰਦਰ ਚਾਨਣ ਹੋ ਗਿਆ, ਗਿਆਨ ਦੇ ਗੈਸ ਜਗ ਪਏ, ਅਗਿਆਨਤਾ ਦਾ ਅੰਧੇਰਾ ਦੂਰ ਹੋ ਗਿਆ। ਸੱਚ ਹੈ, ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਘਟ ਬਲਿਆ। ਰਾਤ ਲੰਘ ਗਈ, ਗੁਰੂ ਦਰ ਤੇ ਆਇਆ। ਸਵੇਰ ਨਾਲ ਦੇ ਕੁਝ ਸਾਥੀ ਸਵੇਰੇ ਨਾਲ ਦੇ ਕੁਝ ਸਾਥੀ ਲੱਭਦੇ ਲੱਭਦੇ ਆਪਣੇ ਸੰਘ ਦੇ ਆਗੂ ਨੂੰ ਸੱਦਣ ਆਏ ਅਤੇ ਕਹਿਣ ਲੱਗੇ, ਚਲੋ ਸਾਰਾ ਸੰਘ ਆਪ ਜੀ ਦੀ ਉਡੀਕ ਵਿੱਚ ਬੈਠਾ ਬੇਬਲ ਹੋ ਰਿਹਾ ਹੈ। ਇਹ ਸੁਣ ਕੇ ਲਹਿਣਾ ਜੀ ਨੇ ਪਿਆਰ ਭਰੀ ਮਸਤੀ ਵਿੱਚ ਕਿਹਾ, ਪਿਆਰਿਓ, ਤੁਸੀਂ ਹੁਣ ਜਾਓ, ਮੈਂ ਜਿਸ ਵਸਤੂ ਨੂੰ ਲੈਣ ਲਈ ਹਰ ਸਾਲ ਜਾਂਦਾ ਰਿਹਾ ਹਾਂ ਦੇਵੀ ਦੁਆਰੇ, ਉਹ ਉੱਥੋਂ ਨਹੀਂ ਮਿਲੀ, ਇੱਥੇ ਕਰਤਾਰਪੁਰ ਆਉਂਦਿਆਂ ਪ੍ਰਾਪਤ ਹੋ ਗਈ ਹੈ। ਮੈਨੂੰ ਹੁਣ ਅਸਲ ਪੱਕਾ ਟਿਕਾਣਾ ਲੱਭ ਪਿਆ ਹੈ, ਦੇਵੀ ਦੁਆਰੇ ਜਾਣ ਦੀ ਲੋੜ ਨਹੀਂ ਰਹੀ। ਇਹ ਸੁਣ ਕੇ ਸੰਗੀ ਚਲੇ ਗਏ। ਇੱਕ ਦਿਨ ਅੰਮ੍ਰਿਤ ਵੇਲੇ ਗੁਰੂ ਦਰਬਾਰ ਵਿੱਚ ਝਾੜੂ ਦਿੰਦੀ ਦੇਵੀ ਦੇ ਦਰਸ਼ਨ ਵੀ ਹੋਏ। ਪੁੱਛਿਆ, ਤੂੰ ਇੱਥੇ ਕਿਵੇਂ ਆਈ ਹੈ? ਤਾਂ ਉਸਨੇ ਕਿਹਾ, ਪਾਪੀਆਂ ਦੇ ਪਾਪ ਧੋਣ ਲਈ। ਇਹਨੂੰ ਤੱਕ ਕੇ ਹੋਰ ਵੀ ਸ਼ਰਧਾ ਵਧੀ। ਲਹਿਣਾ ਜੀ ਕੁਝ ਸਮਾਂ ਕਰਤਾਰਪੁਰ ਰਹੇ ਤੇ ਸੇਵਾ ਕਰਦਿਆਂ ਕਰਦਿਆਂ ਆਪਣਾ ਘਰ ਭੁੱਲ ਗਏ। ਮਹਾਰਾਜ ਨੇ ਇੱਕ ਦਿਨ ਕਿਹਾ, ਲਹਿਣਾ ਜੀ, ਤੁਸੀਂ ਹੁਣ ਇੱਕ ਵੇਰਾਂ ਘਰ ਜਾਓ, ਘਰ ਦੇ ਕਈ ਕਾਰ ਵਿਹਾਰ ਹੁੰਦੇ ਨੇ, ਸਾਰਾ ਪ੍ਰਬੰਧ ਕਰਕੇ ਫਿਰ ਆ ਜਾਣਾ। ਹੁਕਮ ਮੰਨ ਕੇ ਲਹਿਣਾ ਜੀ ਖਡੂਰ ਕੋਲ ਆਪਣੇ ਪਿੰਡ ਸੰਘਰ ਚਲੇ ਗਏ। ਕੁਝ ਸਮਾਂ ਘਰ ਰਹੇ, ਪਰ ਸੁਰਤ ਗੁਰੂ ਚਰਨਾਂ ਵਿੱਚ ਹੀ ਰਹੀ। ਛੇਤੀ ਛੇਤੀ ਕਾਰ ਵਿਹਾਰ ਦੀ ਸੌਂਪਣਾ ਤੇ ਘਰ ਦਾ ਪ੍ਰਬੰਧ ਘਰਦਿਆਂ ਦੇ ਸਪੁਰਦ ਕਰਕੇ ਆਪ ਕਰਤਾਰਪੁਰ ਵੱਲ ਜਾਣ ਦੀ ਤਿਆਰੀ ਕਰ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।